ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਦੇ ਵਿੱਚ ਆਰਗਨ ਡੋਨੇਸ਼ਨ ਨੂੰ ਲੈ ਕੇ ਤਰਕਸ਼ੀਲ ਸੁਸਾਇਟੀ ਨੇ ਬਹੁਤ ਸਾਰੀ ਚੇਤਨਾ ਫੈਲਾਈ ਹੈ ਅਤੇ ਇਸ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਅੰਗਦਾਨ ਦੇ ਲਈ ਅੱਗੇ ਆ ਰਹੇ ਹਨ। ਪਰ ਇਸ ਵਿਸ਼ੇ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਇਹ ਨਿਰਦੇਸ਼ ਕਾਫੀ ਸ਼ਲਾਘਾਯੋਗ ਹੈ ਅਤੇ ਤਰਕਸ਼ੀਲ ਸੁਸਾਇਟੀ ਇਸ ਦੀ ਸ਼ਲਾਘਾ ਕਰਦੀ ਹੈ। ਕੇਂਦਰ ਸਰਕਾਰ ਵੱਲੋਂ ਸਾਰੇ ਹਸਪਤਾਲਾਂ ਨੂੰ ਆਪਣੇ ਆਈਸੀਯੂਜ਼ ਦੇ ਵਿੱਚ ਆਰਗਨ ਡੋਨੇਸ਼ਨ ਟੀਮਾਂ ਦਾ ਗਠਨ ਕਰਨ ਦਾ ਨਿਰਦੇਸ਼ ਨਾ ਕੇਵਲ ਜ਼ਰੂਰੀ ਹੈ, ਸਗੋਂ ਇਸ ਨੂੰ ਚੁੱਕਣ ਵਿੱਚ ਕਾਫੀ ਦੇਰੀ ਹੋ ਗਈ। ਦਹਾਕਿਆਂ ਤੋਂ ਇਸ ਦੀ ਪੈਰਵਾਈ ਕੀਤੀ ਜਾ ਰਹੀ ਸੀ, ਪਰ ਭਾਰਤ ਵਿੱਚ ਅੰਗਦਾਨ ਦੀ ਪ੍ਰਥਾ ਹਾਲੇ ਤੱਕ ਪ੍ਰਚਲਿਤ ਨਹੀਂ ਹੋ ਸਕੀ, ਜੋ ਕਿ ਦਸ ਲੱਖ ਦੀ ਆਬਾਦੀ ਪਿੱਛੇ ਮਹਿਜ਼ ਜ਼ੀਰੋ ਪੁਆਇੰਟ ਨੌਂ ਅੰਗਦਾਨੀ ਬਣਦੀ ਹੈ, ਅ, ਜਦੋਂ ਕਿ ਸਪੇਨ ਜਿਹੇ ਮੁਲਕਾਂ ਵਿੱਚ ਇਹ ਦਰ ਤੀਹ ਫੀਸਦੀ ਤੋਂ ਵੀ ਵੱਧ ਹੈ। ਸਿੱਟੇ ਵਜੋਂ ਹਰ ਸਾਲ ਲੱਖਾਂ ਮਰੀਜ਼ ਟ੍ਰਾਂਸਪਲਾਂਟ ਦੀ ਉਡੀਕ ਕਰਦੇ ਰਹਿੰਦੇ ਹਨ, ਕਿਉਂਕਿ ਕੋਈ ਅੰਗਦਾਨ ਲਈ ਅੱਗੇ ਨਹੀਂ ਆਉਂਦਾ। National Organ and Tissue Organisation ਨੋਟੋ ਨੇ ਹੁਣ ਹਰੇਕ ਹਸਪਤਾਲ ਨੂੰ ਅਜਿਹੀਆਂ ਪ੍ਰਤੀਬੱਧ ਟੀਮਾਂ ਬਣਾਉਣ ਲਈ ਕਿਹਾ ਹੈ ਕਿ ਜਿਨ੍ਹਾਂ ਵਿੱਚ ਬ੍ਰੇਨ ਸਟੈਮ ਡੈਥ ਕਮੇਟੀ ਦੇ ਮੈਂਬਰ ਅਤੇ ਕਾਉਂਸਲਰ ਸ਼ਾਮਲ ਕੀਤੇ ਜਾਣ, ਜੋ ਕਿ ਪਰਿਵਾਰਾਂ ਨੂੰ ਸਮੁੱਚੀ ਪ੍ਰਕਿਰਿਆ ਬਾਰੇ ਸਮਝਾਉਣ। ਇਹ ਇੱਕ ਜ਼ਰੂਰੀ ਪਹਿਲ ਹੈ, ਕਿਉਂਕਿ ਸਮੇਂ ਸਿਰ ਕਾਉਂਸਲਿੰਗ, ਚੇਤਨਾ ਅਤੇ ਤਾਲਮੇਲ ਨਾ ਹੋਣ ਕਰਕੇ ਬਹੁਤ ਵਾਰੀ ਸੰਭਾਵੀ ਅੰਗਦਾਨ ਅਜਾਈਂ ਚਲੇ ਜਾਂਦੇ ਹਨ। ਅਕਸਰ ਦੇਖਿਆ ਗਿਆ ਹੈ ਕਿ ਜਦੋਂ ਤੱਕ ਗਮਜ਼ਦਾ ਪਰਿਵਾਰਾਂ ਤੱਕ ਪਹੁੰਚ ਕੀਤੀ ਜਾਂਦੀ ਹੈ, ਉਦੋਂ ਤੱਕ ਅੰਗ ਜਾਂ ਟਿਸ਼ੂ ਦਾਨ ਕਰਨ ਲਈ ਖਿੜਕੀ ਸਦਾ ਲਈ ਬੰਦ ਹੋ ਚੁੱਕੀ ਹੁੰਦੀ ਹੈ। ਫਿਰ ਵੀ ਇਹ ਮਸਲਾ ਇਕੱਲੇ ਨਿਰਦੇਸ਼ ਜਾਰੀ ਕਰਨ ਤੱਕ ਹੱਲ ਨਹੀਂ ਹੋ ਸਕਣਾ। ਬਹੁਤ ਸਾਰੇ ਹਸਪਤਾਲਾਂ, ਖਾਸ ਕਰ ਕਸਬਿਆਂ ਵਿਚਲੇ ਹਸਪਤਾਲਾਂ ਵਿੱਚ ਟਰਾਂਸਪਲਾਂਟ ਕੋਆਰਡੀਨੇਟਰਾਂ, ਸਿੱਖਿਅਤ ਆਈਸੀਯੂ ਸਟਾਫ ਅਤੇ ਅੰਗਾਂ ਨੂੰ ਸੰਭਾਲ ਕੇ ਰੱਖਣ ਅਤੇ ਬੁਨਿਆਦੀ ਢਾਂਚੇ ਦੀ ਘਾਟ ਪਾਈ ਜਾਂਦੀ ਹੈ। ਟਰਾਂਸਪਲਾਂਟਾਂ ਦੇ ਮਾਮਲੇ ਵਿੱਚ ਪ੍ਰਾਈਵੇਟ ਹਸਪਤਾਲਾਂ ਦਾ ਦਬਦਬਾ ਬਣਿਆ ਹੋਇਆ ਹੈ, ਜਦੋਂ ਕਿ ਸਰਕਾਰੀ ਹਸਪਤਾਲ ਇਸ ਪੱਖ ਤੋਂ ਕਾਫੀ ਪਿਛਾਂਹ ਹਨ। ਸਿਖਲਾਈ, ਸਾਜ਼ੋ ਸਮਾਨ ਅਤੇ ਪ੍ਰੇਰਕਾਂ ਲਈ ਕਿਸੇ ਠੋਸ ਨਿਵੇਸ਼ ਤੋਂ ਬਿਨਾਂ ਸਾਰੇ ਹਸਪਤਾਲਾਂ ਲਈ ਜਾਰੀ ਕੀਤਾ ਗਿਆ ਇਹ ਫਤਵਾ ਇੱਕ ਨੇਕ ਖਾਹਿਸ਼ ਹੀ ਬਣਿਆ ਰਹਿ ਸਕਦਾ ਹੈ। ਇਸ ਦੇ ਨਾਲ ਹੀ ਲੋਕਾਂ ਦਾ ਭਰੋਸਾ ਵੀ ਉਨਾ ਹੀ ਜ਼ਰੂਰੀ ਹੈ। ਅੰਗਦਾਨ ਬਾਰੇ ਬਹੁਤ ਸਾਰੇ ਮਿੱਥ, ਡਰ ਅਤੇ ਗਲਤ ਜਾਣਕਾਰੀਆਂ ਹਲੇ ਵੀ ਫੈਲ ਰਹੀਆਂ ਹਨ। ਇਸ ਨੂੰ ਲੈ ਕੇ ਚਲਾਈ ਜਾਣ ਵਾਲੀ ਚੇਤਨਾ ਮੁਹਿੰਮ ਵਿੱਚ।